ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਜੀ? ਉਮੀਦ ਕਰਦਾ ਮੇਰੇ ਭਰਾ ਸਾਰੇ ਵਧੀਆ ਹੋਣਗੇ, ਉਸ ਵਾਹਿਗੁਰੂ ਪਰਮਾਤਮਾ ਦੀ ਰਜ਼ਾ ਦੇ ਵਿੱਚ ਸਾਰੇ ਰਾਜੀ ਹੋਣਗੇ। ਜਿਹੜੇ ਵੀਰ ਚੈਨਲ ਤੇ ਪਹਿਲੀ ਵਾਰ ਜੁੜੇ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੀ ਆਪਣੇ ਚੈਨਲ ਤੇ ਕਬੱਡੀ ਦੀ ਹਰ ਇੱਕ ਅਪਡੇਟ ਜੋ ਆਪਾਂ ਪਾਉਣੀ ਰਹਿੰਦੇ ਆ, ਉਹ ਤੁਹਾਡੇ ਤੱਕ ਪਹੁੰਚ ਸਕੇ। ਅੱਜ ਮਿੱਤਰੋ ਪੰਜਾਬ ਦੇ ਵਿੱਚ ਤਕੜੇ ਕਬੱਡੀ ਕੱਪ ਨੇ ਪਿੰਡ ਦੌਲੇ ਵਾਲਾ, ਜ਼ਿਲ੍ਹਾ ਮੋਗਾ 'ਚ ਮਿੱਤਰੋ, ਜਿੱਥੇ ਅੱਠ ਕਲੱਬਾਂ ਦੇ ਮੈਚ ਹੋਣਗੇ। ਬਹੁਤ ਸਿਰੇ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ ਮਿੱਤਰੋ। ਗਲੇਡੀਏਟਰ ਨੰਗਲ ਅੰਬੀਆਂ ਕਬੱਡੀ ਕਲੱਬ ਸ਼ਾਹਕੋਟ, ਸ਼ਹੀਦ ਬਾਬਾ ਦੀਪ ਸਿੰਘ ਜੀ ਕਲੱਬ ਸੀਹਾਂ ਪਾੜੀ, ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਐਸਜੀਪੀ, ਗੱਗੀ ਲੋਪੋ ਕਬੱਡੀ ਕਲੱਬ ਮਾਲਵਾ ਤੇ ਨਾਲ ਹੀ ਮਾਲਵਾ ਕਬੱਡੀ ਕਲੱਬ ਬੁੱਟਰ, ਸ੍ਰੀ ਗੁਰੂ ਤੇਗ ਬਹਾਦਰ ਜੀ ਕਲੱਬ ਤੋਤਾ ਸਿੰਘ ਵਾਲਾ, ਐਨਆਰਆਈ ਮਾਲਵਾ ਲਾਇਨਜ਼, ਸ਼ੰਕਰਾਪੁਰੀ ਕਬੱਡੀ ਕਲੱਬ ਸਾਧੂ ਵਾਲਾ। ਇਹ ਵੀ ਮਿੱਤਰੋ ਸਿਰੇ ਦੀਆਂ ਅੱਠ ਕਲੱਬਾਂ ਦੇ ਮੈਚ ਹੋਣਗੇ। ਨਾਲ ਹੀ ਲੜਕੀਆਂ ਦਾ ਸ਼ੋਅ ਮੈਚ ਵੀ ਹੋਵੇਗਾ। ਇਸ ਦਾ ਲਾਈਵ ਚੱਲੇਗਾ ਮਿੱਤਰੋ ਪੰਜਾਬ ਲਾਈਵ ਵਨ ਡਾਟ ਕਾਮ ਤੇ। ਨਾਲ ਹੀ ਤੁਹਾਨੂੰ ਜੋ ਟੀਮਾਂ ਦੀਆਂ ਟਾਈਆਂ ਪਾਈਆਂ ਹੋਈਆਂ ਨੇ, ਉਸ ਦੇ ਬਾਰੇ ਆਪਾਂ ਪ- ਦੱਸਦੇ ਹਾਂ ਵੀ ਕਿਹੜੀਆਂ-ਕਿਹੜੀਆਂ ਟੀਮਾਂ ਕਿਹੜੀ-ਕਿਹੜੀ ਟੀਮ ਨਾਲ ਖੇਡਣਗੀਆਂ। ਇਸ ਦੇ ਵਿੱਚ ਮਿੱਤਰੋ ਜੋ ਬਾਰਾਂ ਵਜੇ ਮੈਚ ਸ਼ੁਰੂ ਹੋਣਗੇ, ਐਨ ਆਰ I Malwa lion ਖੇਡੂਗੀ ਮਿੱਤਰੋ ਆਜ਼ਾਦ ਕਬੱਡੀ ਕਲੱਬ ਮੋਗਾ ਨਾਲ ਤੇ ਨਾਲ ਹੀ ਸ਼੍ਰੋਮਣੀ ਕਮੇਟੀ ਐਸਜੀਪੀਸੀ ਕਲੱਬ ਅੰਮ੍ਰਿਤਸਰ ਖੇਡੂਗੀ ਸ੍ਰੀ ਗੁਰੂ ਤੇਗ ਬਹਾਦਰ ਕਬੱਡੀ ਕਲੱਬ ਤੋਤਾ ਸਿੰਘ ਨਾਲ। ਨਾਲ ਹੀ ਗੱਗੀ ਲੋਪੋ ਕਬੱਡੀ ਕਲੱਬ ਮਾਲਵਾ ਖੇਡੂਗੀ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਛੀਹਾਂ ਪਾੜੀ ਨਾਲ। ਨਾਲ ਹੀ ਸ਼ੰਕਰਾਪੁਰੀ ਕਬੱਡੀ ਕਲੱਬ ਸਾਧੂ ਵਾਲਾ ਦਾ ਹੋਵੇਗਾ ਮੈਚ ਮਿੱਤਰੋ ਮਾਲਵਾ ਕਬੱਡੀ ਕਲੱਬ ਬੁੱਟਰ ਨਾਲ। ਨਾਲ ਹੀ ਮਿੱਤਰੋ ਅਗਲਾ ਕਬੱਡੀ ਕੱਪ ਹੋਵੇਗਾ ਕਹਿੰਦੇ ਦਦੇਹਰ ਸਾਹਿਬ, ਜ਼ਿਲ੍ਹਾ ਤਰਨਤਾਰਨ ਦੇ ਵਿੱਚ। ਚਾਰ ਆਲ ਓਪਨ ਕਲੱਬਾਂ ਦੇ ਮੈਚ ਹੀ ਹੋਣਗੇ ਮਿੱਤਰੋ। ਬਾਬਾ ਵਿਧੀ ਚੰਦ ਜੀ ਕਬੱਡੀ ਕਲੱਬ ਫਰੰਦੀਪੁਰ, ਗੱਗੀ ਕਬੱਡੀ ਕਲੱਬ ਖੀਰਾਂ ਵਾਲੀ, ਨਾਲ ਹੀ ਬਾਬਾ ਦਿਆ ਸਿੰਘ ਕਬੱਡੀ ਕਲੱਬ ਸੁਰ ਸਿੰਘ ਬੈਂਕਾ, ਨਾਲ ਹੀ ਹਰਜੀਤ ਕਬੱਡੀ ਕਲੱਬ ਬਾਜਾਖਾਨਾ, ਜਿਹਦੇ ਵਿੱਚ ਮਿੱਤਰੋ ਸੰਦੀਪ ਬਾਜਾਖਾਨਾ ਖੇਡੂ ਤੇ ਨਾਲ ਹੀ ਏਕਮ ਫਤਾਹਪੁਰੀਆ, ਗੋਪੀ ਫਰੰਦੀਪੁਰੀਆ, ਗੱਗੀ ਖੀਰਾਂ ਵਾਲੀ ਦੇ ਨਾਲ ਕਹਿੰਦੇ ਬਹੁ- ਬਹੁਤ ਸਿਰੇ ਦੀਆਂ ਟੀਮਾਂ ਬਣੀਆਂ ਹੋਈਆਂ ਨੇ, ਜਿੱਥੇ ਪਹਿਲਾ ਇਨਾਮ ਮਿੱਤਰੋ ਇੱਕ ਲੱਖ ਦਸ ਹਜ਼ਾਰ ਅਤੇ ਨਾਲ ਹੀ ਦੂਜਾ ਇਨਾਮ ਇੱਕ ਲੱਖ ਆ। ਬੈਸਟ ਰੇਡਰ ਤੇ ਜਾਫੀ ਲਈ ਕਹਿੰਦੇ ਡੀਲੈਕਸ ਐਚ ਐਫ ਮੋਟਰਸਾਈਕਲ ਦਿੱਤੇ ਜਾਣਗੇ। ਬਹੁਤ ਸਿਰੇ ਦੇ ਮੈਚ ਹੋਣਗੇ। ਲਾਈਵ ਆਉਣਾ ਮਿੱਤਰੋ ਪੰਜਾਬ ਲਾਈਵ ਵਨ ਡਾਟ ਕਾਮ ਤੇ, ਜੋ YouTube ਦਾ ਅਫੀਸ਼ੀਅਲ ਚੈਨਲ ਹੈ। ਤੇ ਨਾਲ ਹੀ ਮਿੱਤਰੋ ਪਿੰਡ ਡੱਡੂ ਮਾਜਰਾ ਚੰਡੀਗੜ੍ਹ ਨੇੜੇ ਲੱਗਣਗੀਆਂ ਰੌਣਕ, ਜਿੱਥੇ ਇੱਕ ਪਿੰਡ ਓਪਨ ਦੇ ਤਿੰਨ ਖਿਡਾਰੀ ਬਾਹਰੋਂ ਆ। ਪਹਿਲਾ ਇਨਾਮ ਜਿੱਥੇ ਇਕਵੰਜਾ ਹਜ਼ਾਰ ਆ ਤੇ ਨਾਲ ਹੀ ਦੂਸਰਾ ਇਨਾਮ ਇਕੱਤੀ ਹਜ਼ਾਰ ਆ। ਬੈਸਟਾਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਈਆ ਦਿੱਤਾ ਜਾਊ ਮਿੱਤਰੋ। ਸੰਤਾਲੀ ਕਿਲੋ ਦੇ ਵਜਨੀ ਕਬੱਡੀ ਖਿਡਾਰੀਆਂ ਦੇ ਮੈਚ ਹੋਣਗੇ। ਪਹਿਲਾ ਇਨਾਮ ਜਿੱਥੇ ਇਕੱਤੀ ਸੌ ਤੇ ਦੂਸਰਾ ਇਨਾਮ ਇੱਕੀ ਸੌ ਆ। ਸਤਾਹਠ ਕਿਲੋ ਦਾ ਪਹਿਲਾ ਇਨਾਮ ਇਕਵੰਜਾ ਸੌ ਆ ਤੇ ਦੂਸਰਾ ਇਨਾਮ ਇਕੱਤੀ ਸੌ ਆ। ਇਸ ਦਾ ਲਾਈਵ ਵੀ ਮਿੱਤਰੋ ਪੰਜਾਬ ਲਾਈਵ ਵਨ ਟੀਵੀ ਤੇ ਚੱਲੇਗਾ, YouTube ਦਾ ਚੈਨਲ ਆ। ਬਹੁਤ ਸਿਰੇ ਦੇ ਮੈਚ ਹੋਣਗੇ ਉਰੇ ਵੀ। ਤੇ ਨਾਲ ਹੀ ਮਿੱਤਰੋ ਕੁਹਾੜਾ, ਜ਼ਿਲ੍ਹਾ ਲੁਧਿਆਣਾ 'ਚ ਖਿਡਾਰੀ ਬਾਹਰੋਂ ਓਪਨ ਦੇ ਮੈਚ ਹੋਣਗੇ। ਪਹਿਲਾ ਇਨਾਮ ਆ ਜਿੱਥੇ ਇਕਹੱਤਰ ਹਜ਼ਾਰ ਤੇ ਦੂਸਰਾ ਇਨਾਮ ਆ ਇਕਵੰਜਾ ਹਜ਼ਾਰ। ਬੈਸਟਾਂ ਨੂੰ ਦੇ ਮਿੱਤਰੋ ਇੱਕੀ ਇੱਕੀ ਹਜ਼ਾਰ ਦੀ ਨਗਦ ਰਾਸ਼ੀ ਨਾਲ ਮਾਨ ਸਨਮਾਨ ਹੋਵੇਗਾ। ਪੈਂਹਠ ਕਿਲੋ ਦਾ ਪਹਿਲਾ ਇਨਾਮ ਗਿਆਰਾਂ ਹਜ਼ਾਰ ਆ ਤੇ ਦੂਸਰਾ ਇਨਾਮ ਇਕਿਆਸੀ ਸੌ ਆ। ਪੈਂਹਠ ਕਿਲੋ ਦੇ ਬੈਸਟਾਂ ਨੂੰ ਇੱਕੀ ਇੱਕੀ ਸੌ ਰੁਪਏ ਦਿੱਤਾ ਜਾਊਗਾ। ਵਜਨੀ ਕਬੱਡੀ ਖਿਡਾਰੀਆਂ ਦਾ ਵੀ ਵਧੀਆ ਪ੍ਰਾਈਜ਼ ਆ। ਨਾਲ ਹੀ ਓਪਨ ਦੇ ਤਿੰਨ ਪਲੇਅਰ ਬਾਹਰੋਂ ਦਾ ਵੀ ਵਧੀਆ ਨਾਮ ਆ ਮਿੱਤਰੋ। ਤੇ ਨਾਲ ਹੀ ਅੱਜ ਦੇ ਦਿਨ ਦਾ ਲਾਸਟ ਕਬੱਡੀ ਕੱਪ ਆ ਮਿੱਤਰੋ, ਜੋ ਸਿਰੇ ਦਾ ਸੋ ਮੈਚ ਹੋਵੇਗਾ। ਧੰਨ ਧੰਨ ਬਾਬਾ ਬੂਟਾ ਸਿੰਘ ਜੀ ਕਬੱਡੀ ਕਲੱਬ ਗੋਬਿੰਦਬਾਗ ਗੁਰਦਾਸਪੁਰ ਦਾ, ਸ੍ਰੀ ਗੁਰੂ ਤੇਗ ਬਹਾਦਰ ਜੀ ਕਬੱਡੀ ਕਲੱਬ ਨਵਾਂ ਪਿੰਡ ਗੁਰਦਾਸਪੁਰ ਦੇ ਵਿਚਕਾਰ ਮਿੱਤਰੋ।
ਇਹਦੇ ਵਿੱਚ ਸਾਰੇ ਨਵੇਂ ਪਲੇਅਰ ਖੇਡਣਗੇ। ਇਹ ਵੀ ਬਹੁਤ ਸਿਰੇ ਦਾ ਸ਼ੋਅ ਮੈਚ ਹੋਊਗਾ, ਇਨਾਮ ਵੀ ਤਕੜਾ। ਨਾਲ ਹੀ ਮਿੱਤਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਆਪਣੀ ਲਾਈਕ ਕਰ ਦਿਓ ਤੇ ਕਮੈਂਟ ਬਾਕਸਾਂ ਦੇ ਵਿੱਚ ਸੁਝਾਅ ਜ਼ਰੂਰ ਦਿਓ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਆਪਣੀ ਅਪਡੇਟ ਕਿਵੇਂ ਦੀ ਹੁੰਦੀ ਹੈ। ਸਾਰੇ ਮੇਰੇ ਵੀਰਾਂ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਦਾ ਦਿਲੋਂ ਧੰਨਵਾਦ ਆ। ਵਾਹਿਗੁਰੂ ਸਾਰੇ ਕਬੱਡੀ ਖਿਡਾਰੀਆਂ ਨੂੰ, ਖੇਡ ਪ੍ਰਮੋਟਰਾਂ ਨੂੰ, ਖੇਡ ਪ੍ਰੇਮੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਮਿਲਾਂਗੇ ਜੀ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਦਾ ਦਿਲੋਂ ਧੰਨਵਾਦ।